ਬਲਵੰਤ ਗਾਰਗੀ ਦੀ ਇੱਕ ਹੋਰ ਕਹਾਣੀ ਮਾਸਕੋ ਦੀ ਕੁੜੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਪੰਜਾਬੀ ਨਾਵਲਾਂ ਦੀਆਂ ਆਡੀਓ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਕਹਾਣੀ ਸ਼ੁਰੂ ਕਰਦੇ ਹਾਂ ਜੀ, ਮਾਸਕੋ ਦੀ ਕੁੜੀ। ਮੈਨੂੰ ਮਾਸਕੋ ਦੀਆਂ ਰਾਤਾਂ ਦੀ ਕੋਈ ਝਾਕੀ ਤਾਂ ਦਿਖਾ, ਮੈਂ ਆਪਣੀ ਹੱਟੀ ਕੱਟੀ ਰੂਸੀ ਦੁਭਾਸ਼ਣ ਨੂੰ ਆਖਿਆ, ਜੋ ਅੰਗਰੇਜ਼ੀ ਫਰ-ਫਰ ਬੋਲਦੀ ਸੀਗੀ। ਰਾਤਾਂ ਦੀ ਝਾਕੀ ਤੋਂ ਤੇਰਾ ਕੀ ਮਤਲਬ ਆ? ਅਸੀਂ ਹੈਰਾਨ ਹੋ ਕੇ ਪੁੱਛਿਆ। ਮੇਰਾ ਮਤਲਬ ਹੈ ਇੱਥੋਂ ਦੇ ਸ਼ਰਾਬ ਘਰ, ਜਿੱਥੇ ਲੋਕ ਪੀ ਕੇ ਸਾਰੀ ਸਾਰੀ ਰਾਤ ਨੱਚਦੇ ਨੇ। ਤੂੰ ਖਾਸ ਤੌਰ ਤੇ ਸ਼ਰਾਬੀਆਂ ਕਬਾਬੀਆਂ ਨੂੰ ਕਿਉਂ ਮਿਲਣਾ ਚਾਹੁੰਦਾ ਹੈ? ਇਹੋ ਤਾਂ ਜ਼ਿੰਦਗੀ ਹੈ, ਮੈਂ ਉੱਤਰ ਦਿੱਤਾ। ਹੇਠਲੀ ਤਹਿ ਤੇ ਇਹ ਵਧੇਰੇ ਗਹਿਰੀ ਤੇ ਸੰਘਣੀ ਹੈ, ਉੱਪਰ ਤਾਂ ਨਿਰੀ ਝੱਗ ਹੀ ਝੱਗ ਹੁੰਦੀ ਹੈ। ਅੱਛਾ, ਤਾਂ ਤੂੰ ਰੂਸੀਆਂ ਨੂੰ ਢਹਿੰਦੇ ਡਿੱਗਦੇ ਦੇਖਣਾ ਚਾਹੁੰਦਾ ਆ? ਹਾਂ, ਮੈਂ ਰੂਸੀਆਂ ਨੂੰ ਚੜ੍ਹਦੀਆਂ ਕਲਾਂ ਵਿੱਚ ਤਾਂ ਸਦਾ ਹੀ ਦੇਖਿਆ ਏ, ਇਹਨਾਂ ਨੂੰ ਢਹਿੰਦੇ ਡਿੱਗਦੇ ਵੀ ਦੇਖ ਲਵਾਂ। ਇਸ ਤਰ੍ਹਾਂ ਤੂੰ ਸਾਡੇ ਮੁਲਕ ਦਾ ਠੀਕ-ਠਾਕ ਅੰਦਾਜ਼ਾ ਨਹੀਂ ਲਾ ਸਕਦਾਗਾ। ਇੱਕ ਮੁਲਕ ਦਾ ਅੰਦਾਜ਼ਾ ਇਸੇ ਤਰ੍ਹਾਂ ਮੁਕੰਮਲ ਹੋ ਸਕਦਾ ਹੈ। ਤਰਕਾਲੀ ਮੈਂ ਥੀਏਟਰ ਨਾ ਗਿਆ। ਮੇਰੀ ਦੁਭਾਸ਼ਣੀ ਛੇਤੀ ਘਰ ਚਲੀ ਗਈ ਸੀਗੀ। ਮੈਂ ਗਲੀਆਂ ਵਿੱਚ ਘੁੰਮਣ ਲੱਗ ਗਿਆ ਸੀਗਾ। ਸੂਰਜ ਡੁੱਬ ਚੁੱਕਾ ਸੀਗਾ। ਕ੍ਰੈਮਲਿਨ ਦਾ ਕਿਲ੍ਹਾ ਤਾਂਬੇ ਰੰਗੇ ਅਸਮਾਨ ਦੇ ਵਿੱਚੋਂ ਦੀ ਨਿਕਲਿਆ ਖੜ੍ਹਾ ਜਾਪਦਾ ਸੀਗਾ। ਇਸ ਦੇ ਮੀਨਾਰੇ ਉੱਤੇ ਲਾਲ ਤਾਰਾ ਚਮਕ ਰਿਹਾ ਸੀਗਾ। ਸਤੰਬਰ ਦਾ ਮਹੀਨਾ ਸੀਗਾ। ਅਖਰੋਟਾਂ ਦੇ ਦਰੱਖਤਾਂ ਵਿੱਚੋਂ ਮਹਿਕ ਆ ਰਹੀ ਸੀਗੀ ਤੇ ਖੁਰਮਾਨੀ ਤੇ ਸੇਬਾਂ ਦੀ ਸੱਜਰੀ ਸੁਗੰਧ ਹਵਾ ਵਿੱਚ ਘੁਲੀ ਹੋਈ ਸੀਗੀ। ਹੋਟਲ ਮਾਸਕਵਾ ਦੇ ਖੂੰਜੇ ਉੱਤੇ ਕੁਝ ਤੀਵੀਆਂ ਫੁੱਲ ਵੇਚ ਰਹੀਆਂ ਸੀਗੀਆਂ। ਕਾਲਜ ਦੀਆਂ ਨੌਜਵਾਨ ਕੁੜੀਆਂ, ਜਿਨ੍ਹਾਂ ਨੇ ਕੇਸਾਂ ਵਿੱਚ ਚੀਰ ਕੱਢ ਕੇ ਪਿੱਛੇ ਦੋ ਗੁੱਤਾਂ ਕੀਤੀਆਂ ਹੋਈਆਂ ਸਨ, ਕੁਲਫੀਆਂ ਚੂਸਦੀਆਂ ਹੋਈਆਂ ਜਾ ਰਹੀਆਂ ਸਨ। ਰਾਹ ਵਿਚਾਲੇ ਨਿੱਕੇ ਨਿੱਕੇ ਕਹਿਵਾ ਘਰਾਂ ਵਿੱਚ ਲੋਕ ਬੈਠੇ ਕਹਿਵਾ ਪੀ ਰਹੇ ਸੀਗੇ। ਮੈਂ ਦੁਕਾਨਾਂ ਦੀਆਂ ਸਜੀਆਂ ਹੋਈਆਂ ਖਿੜਕੀਆਂ ਨੂੰ ਤੱਕਦਾ ਹੋਇਆ ਅਣਪਛਾਤੇ ਰੂਸੀ ਅੱਖਰਾਂ ਵਿੱਚ ਲਿਖੇ ਸਾਈਨ ਬੋਰਡਾਂ ਨੂੰ ਪੜ੍ਹਨ ਦੇ ਯਤਨ ਕਰਦਾ ਤੁਰਿਆ ਫਿਰਦਾ ਰਿਹਾ। ਇੱਕ ਕੈਫੇ ਵਿੱਚੋਂ ਗਰਮ ਮਸਾਲਿਆਂ ਨਾਲ ਲੱਦੀ ਹੋਈ ਭਾਫ਼ ਦੀ ਖੁਸ਼ਬੂ ਆਈ। ਮੇਰੀਆਂ ਨਾਸਾਂ ਫਰਕੀਆਂ। ਏਸ਼ੀਆਈ ਕਬਾਬਾਂ ਦੀ ਸੁਗੰਧੀ ਸੀਗੀ। ਇਹ ਬਾਕੂ ਰੇਗਿਸਤਾਨ ਸੀਗਾ। ਮੈਂ ਅੰਦਰ ਚਲਾ ਗਿਆ ਸੀਗਾ ਤੇ ਓਵਰਕੋਟ ਰੱਖਣ ਲਈ ਥਾਂ ਉੱਤੇ ਖੜ੍ਹੇ ਇੱਕ ਬੁੱਢੇ ਨੂੰ ਆਪਣਾ ਕੋਟ ਸੰਭਾਲਿਆ। ਇੱਕ ਕਿਰਮਚੀ ਰੰਗੇ ਮੂੰਹ ਵਾਲਾ ਆਦਮੀ, ਜਿਸ ਦੀਆਂ ਵੱਟੀਆਂ ਹੋਈਆਂ ਮੁੱਛਾਂ ਭਾਲੇ ਵਾਂਗ ਤਿੱਖੀਆਂ ਸਨ ਤੇ ਮੈਨੂੰ ਕੈਫੇ ਦੇ ਭੋਰੇ ਵੱਲ ਲੈ ਗਈਆਂ ਸੀ। ਪੌੜੀਆਂ ਥਿੰਦੀਆਂ ਸਨ ਤੇ ਹਵਾ ਦੀ ਗਾੜ੍ਹੀ ਪੀਲੀ ਤੇ ਮਸਾਲੇਦਾਰ ਸੀਗੀ। ਪਿਆਲੇ ਤੇ ਚਮਚੇ ਕਣਕ ਖੜਕ ਰਹੇ ਸੀਗੇ। ਤੀਵੀਆਂ ਦੀ ਨਿੱਕੀ ਟੁੱਟਵੀਂ ਹਾਸੀ, ਰੌਲਾ ਹਾ ਹਾ ਦਾ ਸ਼ੋਰ ਤੇ ਮਰਦਾਂ ਦੇ ਵੱਡੇ ਉੱਚੇ ਕਹਿਕਹੇ। ਕਾਲੇ ਕੇਸਾਂ ਤੇ ਕਾਲੇ ਨੈਣਾਂ ਵਾਲੀਆਂ, ਜਿਨ੍ਹਾਂ ਕੁਰਤੀਆਂ ਪਾਈਆਂ ਹੋਈਆਂ ਸਨ, ਖਾਣਾ ਪਰੋਸ ਰਹੀਆਂ ਸਨ। ਮੈਂ ਇੱਕ ਮੇਜ਼ ਉੱਤੇ ਜਾ ਬੈਠਾ ਜਿੱਥੇ ਪਹਿਲਾਂ ਹੀ ਤਿੰਨ ਜਣੇ ਹੋਰ ਬੈਠੇ ਸਨ। ਮੇਜ਼ ਪੋਸ਼ ਉੱਤੇ ਸ਼ਰਾਬ ਦੇ ਦਾਗ ਤੇ ਸ਼ੋਰਬੇ ਦੇ ਧੱਬੇ ਸਨ। ਰਸੋਈ ਵਿੱਚੋਂ ਮੱਛੀ ਤਲਣ ਦੀ ਵਾਸ਼ਨਾ ਤੇ ਗਰਮ ਹਵਾੜ ਦੇ ਭਵਕੇ ਛੁੱਟ ਰਹੇ ਸਨ। ਮੈਂ ਚੌਲਾਂ ਦੀ ਇੱਕ ਪਲੇਟ, ਦੋ ਲੂਲਾ ਕਬਾਬ ਤੇ ਸ਼ਰਾਬ ਦਾ ਗਲਾਸ ਮੰਗਵਾਇਆ ਸੀਗਾ। ਹੌਲੀ-ਹੌਲੀ ਖਾਣਾ ਖਾਧਾ, ਸ਼ਰਾਬ ਪੀਤੀ, ਸਿਗਰਟ ਸੁਲਗਾਈ ਤੇ ਕੈਫੇ ਤੋਂ ਬਾਹਰ ਆ ਗਿਆ ਸੀਗਾ।
11 ਵੱਜ ਚੁੱਕੇ ਸਨ। ਚਟਪਟੇ ਦੀ ਨਾਰੰਗੀ ਸਾਵੀਂ ਰੋਸ਼ਨੀ ਰਾਤ ਦੇ ਹਨੇਰੇ ਵਿੱਚ ਪਿਘਲ ਗਈ ਸੀਗੀ। ਕ੍ਰੈਮਲ ਦਾ ਮੜੰਗਾ ਰਾਤ ਹਨੇਰੇ ਵਿੱਚ ਗਵਾਚ ਚੁੱਕਾ ਸੀਗਾ, ਬਸ ਲਾਲ ਤਾਰਾ ਵਧੇਰੇ ਚਮਕ ਰਿਹਾ ਸੀ। ਹਵਾ ਵਿੱਚ ਖੁਸ਼ਗਵਾਰ ਠੰਢ ਸੀਗੀ। ਮੈਂ ਸਿਗਰਟ ਪੀਂਦਾ ਹੋਇਆ ਚੌੜੀ ਗਲੀ ਦੀ ਪਟੜੀ ਉੱਤੇ ਦਰੱਖਤਾਂ ਹੇਠ ਤੁਰਨ ਲੱਗਾ। ਬਿਜਲੀ ਦੀ ਨੀਲੀ ਰੋਸ਼ਨੀ ਵਿੱਚ ਲੋਕਾਂ ਦੇ ਚਿਹਰੇ ਜਾਮਣੀ ਲੱਗਦੇ ਸਨ। ਜੋੜੇ ਬਾਂਹ ਵਿੱਚ ਬਾਂਹ ਪਾਈ ਹੱਸਦੇ ਟਹਿਕਦੇ ਜਾ ਰਹੇ ਸਨ। ਖਸਖਸੀ ਕਰੜਬਰੜੀ ਦਾੜ੍ਹੀ ਵਾਲਾ ਇੱਕ ਮੋਟਾ ਆਦਮੀ ਕਿਧਰੋਂ ਝੂਮਦਾ ਹੋਇਆ ਆਇਆ ਤੇ ਉਸ ਆਪਣਾ ਪੰਜਾ ਮੇਰੇ ਮੋਢੇ ਉੱਤੇ ਜੜ ਦਿੱਤਾ। ਰੂਸੀ ਜ਼ਬਾਨ ਵਿੱਚ ਕੁਝ ਬੁੜਬੁੜ ਕੀਤੀ। ਮੈਂ ਝੱਟ ਪਿਛਾਂਹ ਹਟ ਗਿਆ ਤੇ ਆਖਿਆ, "ਨਹੀਂ ਨਹੀਂ, ਤਵਾਰਿਸ਼।" ਉਹ ਚਲਾ ਗਿਆ। ਅੱਗੇ ਜਾ ਕੇ ਉਸ ਆਪਣਾ ਹੱਥ ਇੱਕ ਮੋਟੀ ਤਾਜ਼ੀ ਔਰਤ ਦੇ ਮੋਢੇ ਉੱਤੇ ਜੜ ਦਿੱਤਾ, ਜੋ ਢਾਕਾਂ ਉੱਤੇ ਹੱਥ ਧਰੀ ਆਈਸਕਰੀਮ ਦੇ ਸਟਾਲ ਉੱਤੇ ਖੜ੍ਹੀ ਸੀਗੀ। ਉਸ ਨੇ ਉਸ ਦਾ ਹੱਥ ਚੁੱਕ ਕੇ ਪਰ੍ਹਾਂ ਮਾਰਿਆ। ਆਦਮੀ ਲੜਖੜਾਉਂਦਾ ਹੋਇਆ ਚਲਾ ਗਿਆ। ਦੋ ਤੀਵੀਆਂ ਮੈਨੂੰ ਘੂਰਦੀਆਂ ਹੋਈਆਂ ਲੰਘੀਆਂ। ਉਹਨਾਂ ਵਿੱਚ ਇੱਕ ਦੇ ਹੱਥ ਵਿੱਚ ਕੰਘੀ ਪਾਈ ਹੋਈ ਸੀਗੀ। ਇਹ ਕੌਣ ਸਨ? ਮੈਂ ਹੈਰਾਨ ਹੋਇਆ। ਸ਼ਾਇਦ ਕਾਲਜ ਦੀਆਂ ਕੁੜੀਆਂ ਹੋਣ, ਜੋ ਥੀਏਟਰ ਦੇਖ ਕੇ ਪਰਤ ਰਹੀਆਂ ਸਨ। ਇੱਕ ਗੁਲਾਬੀ ਚਿਹਰੇ ਵਾਲੀ ਨੌਜਵਾਨ ਕੁੜੀ, ਜਿਸ ਸਾਵਾਂ ਸਕਰਟ ਪਾਇਆ ਹੋਇਆ ਸੀਗਾ ਤੇ ਵੱਡੇ ਚੌੜੇ ਕੰਡਿਆਂ ਵਾਲਾ ਕਾਨਿਆਂ ਦਾ ਹੈਂਡ ਬੈਗ ਚੁੱਕਿਆ ਹੋਇਆ ਸੀਗਾ, ਮੇਰੇ ਕੋਲ ਆਈ। ਉਸ ਛੇਤੀ ਦੇਣੇ ਕੁਝ ਆਖਿਆ। ਮੈਂ ਸਿਰਫ਼ ਇਹੋ ਉੱਤਰ ਦਿੱਤਾ, "ਮਿਹਰਬਾਨੀ।" ਉਹ ਮੇਰੇ ਨੇੜੇ ਆਈ ਸੀਗੀ। ਉਸ ਮੇਰੀ ਗੱਲ੍ਹ ਉੱਤੇ ਨਿੱਕਾ ਜਿਹਾ ਬੁੜ੍ਹਕਾ ਮਾਰਿਆ ਤੇ ਹੱਸਦੀ ਤੇ ਮੋਢੇ ਮਟਕਾਉਂਦੀ ਹੋਈ ਚਲੀ ਗਈ ਸੀਗੀ। ਮੈਂ ਗਲੀ ਵਿੱਚ ਟਹਿਲਦਾ ਰਿਹਾ, ਮਾਸਕੋ ਦੇ ਜੀਵਨ ਬਾਰੇ ਸੋਚਦਾ, ਲੋਕਾਂ ਵੱਲ ਤੱਕਦਾ, ਉਹਨਾਂ ਦੇ ਹਾਸੇ, ਖਿੱਲੀਆਂ ਤੇ ਗੱਲਾਂ ਨੂੰ ਸੁਣਦਾ ਹੋਇਆ। ਇੱਕ ਦਰੱਖਤ ਹੇਠ ਖੜੋ ਗਿਆ ਤਾਂ ਜੋ ਸਿਗਰਟ ਲਾ ਲਵਾਂ। ਇਕੱਲੇ ਨੂੰ ਸਿਗਰਟ ਦਾ ਬੜਾ ਸਹਾਰਾ ਹੁੰਦਾ ਹੈ, ਨਹੀਂ ਤਾਂ ਆਦਮੀ ਇਉਂ ਲੱਗਦਾ ਹੈ ਜਿਵੇਂ ਇੱਜੜ ਤੋਂ ਪਛੜਿਆ ਮੇਮਣਾ। ਹਲਕੀ-ਹਲਕੀ ਹਵਾ ਵਗ ਰਹੀ ਸੀਗੀ। ਦੋ ਨੌਜਵਾਨ ਤੀਵੀਆਂ ਸਾਹਮਣਿਓਂ ਆ ਰਹੀਆਂ ਸਨ। ਇੱਕ ਦੇ ਹੱਥ ਵਿੱਚ ਫੁੱਲਾਂ ਦਾ ਗਜਰਾ ਸੀ, ਦੂਜੀ ਨੇ ਕੰਨਾਂ ਵਿੱਚ ਵੱਡੇ ਬਾਲੇ ਪਾਏ ਹੋਏ ਸਨ। ਦੋਵੇਂ ਮੇਰੇ ਨੇੜੇ ਆ ਕੇ ਰੁਕ ਗਈਆਂ। ਗਜਰੇ ਵਾਲੀ ਤੀਵੀਂ ਨੇ ਦੂਜੀ ਨੂੰ ਜ਼ਰਾ ਧੱਕਾ ਦਿੱਤਾ। ਰੂਸੀ ਵਿੱਚ ਕੁਝ ਕੂਈ ਤੇ ਖਿੜ-ਖਿੜ ਹੱਸੀ। ਵੱਡੇ ਬਾਲਿਆਂ ਵਾਲੀ ਨੇ ਕੁਝ ਆਖਿਆ ਜੋ ਮੈਂ ਸਮਝ ਨਾ ਸਕਿਆ। ਮੈਂ ਉਸ ਵੱਲ ਡੌਰ-ਡਬੌਰ ਹੋ ਕੇ ਤੱਕਿਆ। ਉਹ ਉੱਚੀ-ਉੱਚੀ ਹੱਸਣ ਲੱਗੀ ਸੀਗੀ। "ਤੈਨੂੰ ਰੂਸੀ ਨਹੀਂ ਆਉਂਦੀ ਕੀ?" ਉਸ ਰੂਸੀ ਵਿੱਚ ਹੀ ਪੁੱਛਿਆ ਸੀਗਾ। "ਨਹੀਂ," ਮੈਂ ਸਿਰ ਹਿਲਾਇਆ। ਗਜਰੇ ਵਾਲੀ ਤੀਵੀਂ ਮੁਸਕਰਾਈ ਤੇ ਹੱਸਦੀ ਇੱਕ ਡੂੰਘੀ ਝਾਤ ਸੁੱਟ ਕੇ ਚਲੀ ਗਈ। ਮੈਂ ਰੂਸੀ ਬੋਲੀ ਦੇ ਕੁਝ ਖਿੰਡੇ-ਪੁੰਡੇ ਸ਼ਬਦ ਜੋੜੇ ਤਾਂ ਜੋ ਉਸ ਨਾਲ ਗੱਲ ਕਰ ਸਕਾਂ। "ਇਟਲੀ ਤੋਂ ਐਂ?" ਉਸ ਪੁੱਛਿਆ। "ਨਹੀਂ, ਇੰਡੀਆ ਤੋਂ।" "ਇੰਡੀਆ? ਆ ਬੱਲੇ-ਬੱਲੇ!" ਖੁਸ਼ੀ ਨਾਲ ਉਸ ਦੀਆਂ ਵਾਛਾਂ ਖਿੜ ਗਈਆਂ। ਮੈਂ ਸਿਗਰਟ ਕੱਢੀ ਤੇ ਉਸ ਨੂੰ ਪੇਸ਼ ਕੀਤੀ। ਉਸ ਸਿਗਰਟ ਦੀ ਡੱਬੀ ਵੱਲ ਗਹੁ ਨਾਲ ਤੱਕਿਆ, ਇੱਕ ਸਿਗਰਟ ਖਿੱਚੀ, ਇਸ ਨੂੰ ਸੁੰਘਿਆ ਤੇ ਮੇਰੀ ਸਿਗਰਟ ਨਾਲ ਲਾ ਦਿੱਤੀ ਸੀਗੀ। ਉਸ ਕਾਹਲੀ-ਕਾਹਲੀ ਕਈ ਸੂਟੇ ਮਾਰੇ ਤੇ ਆਖਿਆ, "ਸਪਾਬੀਸਾ, ਧੰਨਵਾਦ।" ਉਸ ਮੇਰੀ ਬਾਂਹ ਵਿੱਚ ਬਾਂਹ ਪਾ ਲਈ ਤੇ ਮੇਰੇ ਨਾਲ ਤੁਰਨ ਲੱਗੀ ਸੀਗੀ। ਚਾਰ ਨੌਜਵਾਨ ਮੇਰੇ ਕੋਲ ਦੀ ਲੰਘੇ। ਉਹਨਾਂ ਮੇਰੇ ਵੱਲ ਔਖਿਆ-ਔਖਿਆ ਦੇਖਿਆ। ਮੈਂ ਉਸ ਦੇ ਲੱਕ ਦੁਆਲਿਓਂ ਆਪਣੀ ਬਾਂਹ ਖਿੱਚ ਲਈ। ਉਸ ਮੂੰਹ ਉਤਾਂਹ ਚੱਕਿਆ ਤੇ ਆਖਿਆ, ਯਾ ਲੁਬਲੁਬਾਸ। ਉਸ ਦੇ ਮੂੰਹ ਵਿੱਚੋਂ ਸ਼ਰਾਬ ਦੀ ਬੋ ਆਈ ਜਾਂ ਸ਼ਾਇਦ ਇਹ ਕੱਚੇ ਸਿਉਆਂ ਦੀ ਸੁਗੰਧ ਸੀਗੀ। ਨੀਲੀ ਰੌਸ਼ਨੀ ਵਿੱਚ ਉਸ ਦੀਆਂ ਲਾਲ ਬੁੱਲ੍ਹੀਆਂ ਉਨਾਬੀ ਜਾਪਦੀਆਂ ਸਨ। ਉਸ ਦੇ ਘੁੰਗਰਾਲੇ ਵਾਲਾਂ ਵਿੱਚ ਜਸਤੀ ਭਮਕ ਸੀਗੀ। ਉਸ ਦੀਆਂ ਛਾਤੀਆਂ ਭਰਵੀਆਂ ਸਨ ਤੇ ਉਸ ਦੇ ਖੁੱਲ੍ਹੇ ਗਲਮੇ ਵਿੱਚੋਂ ਉਸ ਦੀ ਗਰਦਨ, ਮੋਢੇ 'ਤੇ ਭੂਰੀ ਹਿੱਕ ਦਿਖਾਈ ਦੇ ਰਹੀ ਸੀਗੀ। ਅਜੀਬ ਹੀ ਤੀਵੀਂ ਸੀਗੀ ਉਹ। ਮੈਂ ਉਸ ਨਾਲ ਕੀ ਗੱਲਾਂ ਕਰਦਾ, ਮੈਨੂੰ ਤਾਂ ਉਸ ਦੀ ਬੋਲੀ ਹੀ ਨਹੀਂ ਸੀ ਆਉਂਦੀ। ਉਸ ਦੀਆਂ ਅੱਖਾਂ, ਉਸ ਦੇ ਮੂੰਹ, ਉਸ ਦੀ ਹਿੱਕ, ਅੰਗ-ਅੰਗ ਵਿੱਚੋਂ ਕੋਈ ਖੁਆਇਸ਼ ਚੋ ਰਹੀ ਸੀਗੀ। ਮੁੜ-ਮੁੜ ਉਹ ਮੇਰਾ ਹੱਥ ਘੁੱਟਦੀ ਤੇ ਆਖਦੀ, ਮੈਂ ਤੈਨੂੰ ਪਿਆਰ ਕਰਦੀ ਹਾਂ। ਇੱਕ ਸਿਪਾਹੀ ਨੇ ਸਾਡੇ ਵੱਲ ਕੌੜੀਆਂ ਅੱਖਾਂ ਨਾਲ ਤੱਕਿਆ, ਪਰ ਅਸੀਂ ਤੁਰਦੇ ਗਏ ਸੀਗੇ। ਬਾਲਸ਼ੋਈ ਥੀਏਟਰ ਦੇ ਨੇੜੇ ਪਾਰਕ ਦੇ ਖੂੰਜੇ ਵਿੱਚ ਪੁੱਜ ਕੇ ਮੈਂ ਬਹੁਤ ਔਖਾ-ਔਖਾ ਜਿਹਾ ਹੋ ਗਿਆ ਸੀਗਾ। ਕਿਤਨੀਆਂ ਹੀ ਅੱਖਾਂ ਮੇਰੇ ਵੱਲ ਤੱਕ ਰਹੀਆਂ ਸਨ। ਇੱਕ ਵਿਦੇਸ਼ੀ ਆਦਮੀ ਰੂਸੀ ਔਰਤ ਨਾਲ ਬਾਂਹ ਵਿੱਚ ਬਾਂਹ ਪਾਈ ਜਾ ਰਿਹਾ ਕਿਤਨਾ ਅਜੀਬ ਲੱਗਦਾ ਸੀ। ਉਸ ਦੇ ਟੱਪਰੀ ਵਾਸਾਂ ਵਰਗੇ ਬਾਲੇ ਮੈਨੂੰ ਖਾਸ ਤੌਰ 'ਤੇ ਰੜਕਦੇ ਸਨ। ਮੈਂ ਪੈਰਿਸ ਦੀਆਂ ਗਸ਼ਤੀਆਂ ਤੱਕੀਆਂ ਸਨ, ਸੰਵਾਰੀਆਂ ਸਿੰਗਾਰੀਆਂ ਫਿੱਟ-ਫਿੱਟ ਕੁੜੀਆਂ, ਜਿਨ੍ਹਾਂ ਦੇ ਰੇਸ਼ਮੀ ਵਾਲਾਂ ਦੀ ਗੁੱਤ ਘੋੜੀ ਦੀ ਪੂਛਲ ਵਾਂਗ ਲਮਕਦੀ ਹੈ, ਖੁੱਲ੍ਹੇ ਗਲਾਵਿਆਂ ਵਾਲੇ ਡੱਬੀਦਾਰ ਕੋਟ ਪਾਈ, ਤੰਗ ਘੁੱਟਵੀਆਂ ਪਜਾਮੀਆਂ ਕੱਸੀ, ਸੁਨਹਿਰੀ ਚੱਪਲ ਪਾਈ ਗਲੀਆਂ ਵਿੱਚ ਘੁੰਮਦੀਆਂ ਹਨ। ਮੈਂ ਲੰਡਨ ਦੀਆਂ ਗਸ਼ਤੀਆਂ ਨੂੰ ਵੀ ਦੇਖਿਆ ਸੀਗਾ, ਜੋ ਹਾਈਡ ਪਾਰਕ ਦੁਆਲੇ ਬਿਜਲੀ ਦੇ ਖੰਭਿਆਂ ਹੇਠ ਖੜੋਂਦੀਆਂ ਹਨ, ਮੂੰਹ 'ਤੇ ਖੂਬ ਸੁਰਖੀ ਪਾਊਡਰ ਥੱਪਦੀਆਂ ਹੋਈਆਂ, ਬੁੱਲ੍ਹੀਆਂ ਲਾਲ ਗੁਲਾਲ ਤੇ ਕੰਨਾਂ ਵਿੱਚ ਵੱਡੇ-ਵੱਡੇ ਵਾਲੇ। ਇਹਨਾਂ ਦੇ ਮੋਢਿਆਂ 'ਤੇ ਟਾਕਾਂ ਵਿੱਚ ਮਟਕ ਤੇ ਅੱਖਾਂ ਵਿੱਚ ਸ਼ਰਾਰਤ ਤੇ ਸ਼ੋਖੀ ਦੇ ਅੰਗਾਰ ਮਘਦੇ ਹਨ। ਇਹ ਕੁੜੀਆਂ ਤਿੱਖੀਆਂ, ਚੁਸਤ ਤੇ ਧੰਦੇ ਦੀਆਂ ਪੱਕੀਆਂ ਹਨ। ਉਹ ਮੈਨੂੰ ਸਿੱਧਾ ਹੀ ਸਵਾਲ ਕਰਦੀਆਂ, ਕੁਝ ਐਸ਼ ਕਰਨ ਦੀ ਦਲੀਲ ਮੈਂ ਇਹ ਤੇਰੀ ਕਿ ਮਿਸਟਰ ਨੇ, ਤੇ ਛੁੱਟਦਿਆਂ ਹੀ ਬਾਤ ਪੱਕੀ ਕਰਨ ਦੋ ਟੱਕ ਗੱਲ ਕਰਦੀਆਂ ਆ। ਉਹਨਾਂ ਦੀ ਗੱਲ ਸਿੱਧੀ ਸਾਫ਼ ਹੁੰਦੀ, ਸੌਦੇ ਦੇ ਅਸੂਲਾਂ ਤੇ ਨਿਯਮਾਂ ਅਨੁਸਾਰ, ਜਿਵੇਂ ਕਿਸੇ ਅੰਗਰੇਜ਼ੀ ਵਪਾਰੀ ਦੀ ਗੱਲ ਹੁੰਦੀ ਹੈ। ਪਰ ਮਾਸਕੋ ਦੀ ਇਹ ਕੁੜੀ ਉਹਨਾਂ ਨਾਲੋਂ ਕਿਤੇ ਵੱਖਰੀ ਸੀਗੀ। ਇਸ ਵਿੱਚ ਲੰਡਨ ਤੇ ਪੈਰਿਸ ਦੀਆਂ ਕੁੜੀਆਂ ਵਾਲੀ ਲਿਸ਼ਕ-ਪੁਸ਼ਕ ਨਹੀਂ ਸੀ, ਨਾ ਹੀ ਉਹਨਾਂ ਵਾਲੀ ਚੁਸਤੀ ਸੀਗੀ। ਇਸ ਦਾ ਸੁਭਾਅ ਏਸ਼ੀਆਈ ਸੀਗਾ, ਗਰਮ, ਉੱਬਲਦਾ ਹੋਇਆ ਤੇ ਸਖ਼ਤ। ਉਸ ਮੈਨੂੰ ਖੱਬੇ ਪਾਸੇ ਵੱਲ ਖਿੱਚਿਆ। ਉਸ ਦੇ ਬੁੱਲ੍ਹ ਚਮਕ ਰਹੇ ਸਨ ਤੇ ਇੱਕ ਲਾਲ ਉਸ ਦੇ ਬੁੱਲ੍ਹ 'ਤੇ ਖੂੰਜੇ ਵਿੱਚੋਂ ਚੰਦ ਦੀ ਰਸ਼ਮ ਵਾਂਗ ਚਮਕ ਰਹੀ ਸੀਗੀ, ਨੀਲੀ-ਨੀਲੀ ਰਸ਼ਮ। "ਤੂੰ ਮੈਨੂੰ ਧੂਹ ਕੇ ਕਿੱਥੇ ਲੈ ਚੱਲੀ ਏਂ?" ਮੈਂ ਪੁੱਛਿਆ। ਉਸ ਗਲੀ ਦੀ ਨੁੱਕੜ ਵੱਲ ਇਸ਼ਾਰਾ ਕਰਕੇ ਆਖਿਆ, "ਓਧਰ ਮਾਸਕਵਾ ਦਰਿਆ ਵੱਲ।" ਤਾਂ ਕੀ ਮੈਂ ਇਸ ਨਾਲ ਮਾਸਕਵਾ ਦਰਿਆ ਦੇ ਕੰਢੇ-ਕੰਢੇ ਹਨੇਰੇ ਵਿੱਚ ਸੈਰ ਕਰਨ ਜਾਵਾਂਗਾ? ਮੈਂ ਸੋਚਿਆ। ਇਸ ਗੱਲ ਨਾਲ ਮੈਨੂੰ ਘਬਰਾਹਟ ਜਿਹੀ ਲੱਗੀ। ਉਹ ਸਿਪਾਹੀ ਮੇਰੇ ਵੱਲ ਇੰਜ ਕਿਉਂ ਘੂਰ ਰਿਹਾ ਸੀਗਾ ਤੇ ਇੱਕ ਬੁੱਢੀ ਜ਼ਨਾਨੀ ਜਿਸ ਨੇ ਗੋਂਗਲੂਆਂ ਦਾ ਥੈਲਾ ਚੱਕਿਆ ਹੋਇਆ ਸੀਗਾ ਤੇ ਮੈਨੂੰ ਚੁੱਭਵੀਆਂ ਨਜ਼ਰਾਂ ਨਾਲ ਕਿਉਂ ਤੱਕਿਆ ਸੀਗਾ? "ਚੱਲ ਮੇਰੇ ਨਾਲ ਇੱਧਰ, ਤੂੰ ਬਹੁਤ ਚੰਗਾ ਹੈਂ, ਕੀ ਸੋਚ ਰਿਹਾ ਏਂ? ਚੱਲ," ਉਸ ਜ਼ਿੱਦ ਕੀਤੀ। ਮੈਂ ਆਪਣਾ ਹੱਥ ਖਿੱਚ ਲਿਆ ਤੇ ਆਖਿਆ, "ਨਹੀਂ, ਮਿਹਰਬਾਨੀ, ਮੈਂ ਨਹੀਂ ਜਾਣਾਗਾ।" ਇਹ ਆਖ ਕੇ ਮੈਂ ਉਸ ਨੂੰ ਛੱਡ ਦਿੱਤਾ ਤੇ ਛੇਤੀ ਹੀ ਦੋ ਛੜੱਪੇ ਮਾਰ ਸੜਕ ਪਾਰ ਕਰ ਗਿਆ ਤੇ ਸਾਹਮਣੀ ਚੌੜੀ ਪਟੜੀ ਉੱਤੇ ਤੁਰਨ ਲੱਗਾ, ਜਿੱਥੇ ਬਹੁਤ ਸਾਰੇ ਲੋਕ ਸਨ। ਉੱਥੇ ਮੈਂ ਹੋਟਲ ਮਾਸਕਵਾ ਵਿੱਚ ਉਤਰੇ ਹੋਏ ਆਪਣੇ ਤਿੰਨ ਫਰਾਂਸੀਸੀ ਸਾਥੀਆਂ ਨੂੰ ਮਿਲਿਆ ਜੋ ਮਾਸਕੋ ਵੇਖਣ ਲਈ ਆਏ ਹੋਏ ਸਨ। ਉਹਨਾਂ ਮੈਨੂੰ ਬੜੇ ਚਾਅ ਨਾਲ ਬੁਲਾਇਆ ਤੇ ਅਸੀਂ ਸੁਹਾਣੇ ਮੌਸਮ ਤੇ ਮਾਸਕੋ ਦੇ ਵਧੀਆ ਥੀਏਟਰਾਂ ਬਾਰੇ ਗੱਲਾਂ ਕਰਨ ਲੱਗੇ। ਹਵਾ ਤਾਂ ਫਰਾਂਸ ਦੇ ਬਿਸਕੁਟਾਂ ਵਰਗੀ ਖਸਤਾ ਹੈ, ਉਹਨਾਂ ਵਿੱਚੋਂ ਇੱਕ ਨੇ ਕਿਹਾ ਸੀ। ਜੀ ਕਰਦਾ ਹੈ ਇਸ ਨੂੰ ਚੱਕ ਮਾਰ ਕੇ ਖਾ ਲਈਏ। ਮਾਸਕੋ ਦੀ ਇਹ ਸ਼ਾਮ, ਪਰ ਇਹ ਨੀਲੀਆਂ ਬੱਤੀਆਂ ਬੜੀਆਂ ਅੱਖਰਦੀਆਂ ਨੇ। ਮਾਸਕੋ ਦੀ ਆਈਸਕਰੀਮ ਸੱਚੀ ਮੁੱਚੀ ਸਵਾਦ ਹੈ, ਸਾਨੂੰ ਨਹੀਂ ਸੀ ਪਤਾ ਗਾ। ਲਾਲ ਚੌਂਕ ਤਸਵੀਰਾਂ ਵਿੱਚ ਤਾਂ ਬੜਾ ਵੱਡਾ ਜਾਪਦਾ ਹੈ, ਪਰ ਇਹ ਦੇਖਣ ਨੂੰ ਐਡਾ ਨਹੀਂ ਹੈ। ਜ਼ਿੰਦਗੀ ਕਾਫੀ ਰੰਗਲੀ ਹੈ। ਅਸੀਂ ਹੱਸਦੇ ਰਹੇ ਤੇ ਗੱਲਾਂ ਕਰਦੇ ਰਹੇ। ਅਚਾਨਕ ਕਿਸੇ ਨੇ ਮੇਰੇ ਮੋਢੇ ਨੂੰ ਥਾਪੜਿਆ। ਮੈਂ ਮੁੜਿਆ, ਇਹ ਉਹੀ ਕੁੜੀ ਸੀਗੀ। ਉਸ ਨੇ ਮੈਨੂੰ ਸੜਕ ਪਾਰ ਕਰਦਿਆਂ ਦੇਖ ਲਿਆ ਸੀਗਾ। ਉਹ ਥੋੜ੍ਹਾ ਚਿਰ ਇੱਧਰ-ਉੱਧਰ ਤਾੜਦੀ ਰਹੀ ਤੇ ਫਿਰ ਮੇਰੇ ਕੋਲ ਆ ਗਈ ਸੀਗੀ। ਤਿੰਨੇ ਫਰਾਂਸੀਸੀ ਹੱਸੇ। ਇੱਕ ਨੂੰ ਮਾੜੀ-ਮੋਟੀ ਰੂਸੀ ਆਉਂਦੀ ਸੀਗੀ। ਉਹ ਉਸ ਨਾਲ ਗੱਲਾਂ ਕਰਨ ਲੱਗਾ, ਪਰ ਉਸ ਨੇ ਕੋਈ ਉੱਤਰ ਨਾ ਦਿੱਤਾ। ਬਸ ਆਪਣਾ ਮੂੰਹ ਉਤਾਂਹ ਚੱਕਿਆ, ਨੱਕ ਵੱਟਿਆ ਤੇ ਮੇਰੇ ਮੋਢੇ ਉੱਤੇ ਚੂੰਢੀ ਵੱਢ ਕੇ ਬੋਲੀ, "ਚੱਲ।" ਲੰਮੇ ਫਰਾਂਸੀਸੀ ਨੌਜਵਾਨ ਨੇ ਖੱਬੀ ਅੱਖ ਮੀਟ ਕੇ ਮੈਨੂੰ ਆਖਿਆ, "ਜਾ ਭਾਈ, ਤੈਨੂੰ ਬੁਲਾਉਂਦੀ ਐ, ਤੇਰੇ 'ਤੇ ਇਸ ਦਾ ਦਿਲ ਐ," ਤੇ ਖੀਂ-ਖੀਂ ਕਰਕੇ ਘੋੜੇ ਵਾਂਗ ਹਿਣਕਣ ਲੱਗਾ। ਉਹ ਚਲੇ ਗਏ। ਮੈਂ ਤੇ ਉਹ ਤੀਵੀਂ ਪਾਰਕ ਦੇ ਗਿਰਦ ਝਾੜੀ ਦੀ ਵਾੜ ਦੇ ਨਾਲ-ਨਾਲ ਤੁਰਨ ਲੱਗੇ। ਮੈਂ ਸਿਗਰਟ ਦੀ ਡੱਬੀ ਕੱਢੀ ਤੇ ਉਸ ਨੂੰ ਪੇਸ਼ ਕੀਤੀ। ਉਸ ਨੇ ਨਦੀਦਿਆਂ ਵਾਂਗ ਇਸ ਵੱਲ ਤੱਕਿਆ, ਝਪਟਾ ਮਾਰਿਆ ਤੇ ਸਾਰੀ ਦੀ ਸਾਰੀ ਡੱਬੀ ਆਪਣੇ ਖੀਸੇ ਵਿੱਚ ਤੁੰਨ ਲਈ। ਮੈਨੂੰ ਇੱਕ ਸਿਗਰਟ ਵੀ ਦਿੱਤੀ। ਕਿੰਨੀ ਲਾਲਚਣ ਸੀਗੀ, ਮੈਂ ਮਨ ਵਿੱਚ ਆਖਿਆ ਸੀਗਾ। ਥੋੜ੍ਹੇ ਚਿਰ ਪਿੱਛੋਂ ਉਸ ਪੁੱਛਿਆ, "ਤੂੰ ਕਿੱਥੇ ਰਹਿੰਦਾ ਏਂ?" "ਹੋਟਲ ਮਾਸਕਵਾ," ਮੈਂ ਉੱਤਰ ਦਿੱਤਾ। ਉਸ ਘੁੱਟ ਕੇ ਮੇਰੀ ਬਾਂਹ ਫੜੀ ਹੋਈ ਸੀਗੀ ਤੇ ਅਸੀਂ ਹੌਲੀ-ਹੌਲੀ ਤੁਰ ਰਹੇ ਸੀਗੇ। ਘੜੀ-ਮੁੜੀ ਅੱਖਾਂ ਮੀਟ ਕੇ ਆਪਣੀ ਗੱਲ੍ਹ ਮੇਰੇ ਮੋਢੇ ਨਾਲ ਰਗੜਦੀ ਸੀਗੀ। ਉਸ ਦੇ ਖੁੱਲ੍ਹੇ ਬੁੱਲ੍ਹਾਂ ਵਿੱਚੋਂ ਉਹੀ ਸਾਵੀਂ-ਸਾਵੀਂ ਬੋ ਆ ਰਹੀ ਸੀਗੀ। ਮੈਂ ਉਸ ਦੇ ਵਾਲਾਂ ਨੂੰ ਛੂਹਿਆ, "ਨਕਲੀ ਹਨ ਕਿ ਅਸਲੀ?" ਮੈਂ ਪੁੱਛਿਆ, ਪਰ ਉਸ ਨੂੰ ਮੇਰੀ ਗੱਲ ਦੀ ਸਮਝ ਨਾ ਪਈ। ਸ਼ਾਇਦ ਉਹ ਖੋਟੇ ਸਨ, ਉਸ ਵਾਂਗ ਹੀ। "ਹੂੰ, ਤਾਂ ਮਾਸਕੋ ਵਿੱਚ ਵੀ ਗਸ਼ਤੀਆਂ ਫਿਰਦੀਆਂ ਹਨ।" ਮੈਂ ਹੈਰਾਨ ਹੋ ਕੇ ਸੋਚਣ ਲੱਗਾ, ਕਿਹੜੀ ਚੀਜ਼ ਸੀਗੀ ਜੋ ਇਸ ਤੀਵੀਂ ਨੂੰ ਇਸ ਤਰ੍ਹਾਂ ਸੜਕਾਂ ਉੱਤੇ ਘੁੰਮ ਕੇ ਆਦਮੀਆਂ ਨੂੰ ਫੁਹਾਉਣ ਉੱਤੇ ਮਜਬੂਰ ਕਰਦੀ ਸੀਗੀ? ਸ਼ਾਇਦ ਰੁਪਈਏ ਪੈਸੇ ਦਾ ਲਾਲਚ। ਆਖਰ ਇਨਸਾਨੀ ਕਮਜ਼ੋਰੀ ਆ। ਕਿਵੇਂ ਉਹ ਮੇਰੀ ਸਿਗਰਟਾਂ ਦੀ ਡੱਬੀ ਉੱਤੇ ਟੁੱਟੀ ਸੀਗੀ। ਬਿਜਲੀ ਦੇ ਖੰਭੇ ਹੇਠ ਉਹ ਖੜੋ ਗਈ ਤੇ ਉਸ ਦੀਆਂ ਆਪਣੀਆਂ ਬਾਹਾਂ ਮੇਰੇ ਗਰਦਨ ਦੁਆਲੇ ਘੱਤ ਦਿੱਤੀਆਂ ਸੀਗੀਆਂ। ਵਗਦੇ ਰਾਹ ਵਿੱਚ ਸਾਰਿਆਂ ਦੇ ਸਾਹਮਣੇ ਮੈਂ ਇਹ ਜ਼ਰ ਨਾ ਸਕਿਆ। ਮੈਂ ਉਸ ਦੀਆਂ ਬਾਹਾਂ ਪਰ੍ਹਾਂ ਵਗਾਹ ਮਾਰੀਆਂ, ਪਰ ਉਹ ਉੱਥੇ ਹੀ ਖੜ੍ਹੀ ਰਹੀ। ਮੈਂ ਸੋਚਿਆ, ਉਸ ਮੇਰਾ ਪਿੱਛਾ ਨਹੀਂ ਛੱਡਣਾ ਗਾ, ਕੁਝ ਰੁਪਈਏ ਦੇਵਾਂ ਤੇ ਮਗਰੋਂ ਲਾਹਵਾਂ। ਆਖਰ ਮੈਂ ਸੋਵੀਅਤ ਰੂਸ ਦਾ ਮਹਿਮਾਨ ਸਾਂ, ਇੱਕ ਪ੍ਰਾਹੁਣਾ, ਅਜਨਬੀ ਤੇ ਓਪਰੇ ਦੇਸੋਂ। ਮੈਂ ਇਸ ਝੰਜਟ ਵਿੱਚ ਨਹੀਂ ਸੀ ਪੈਣਾ ਚਾਹੁੰਦਾ ਗਾ। ਬੋਲੀ ਨਾ ਜਾਣਨ ਕਰਕੇ ਮੈਂ ਇਹ ਸਾਰਾ ਕੁਝ ਚੰਗੀ ਤਰ੍ਹਾਂ ਸਮਝ ਨਹੀਂ ਸੀ ਸਕਿਆ। ਮੈਂ ਜੇਬ ਫੋਲੀ ਤੇ 50 ਰੂਬਲ ਦਾ ਇੱਕ ਨੋਟ ਜਿਸ ਉੱਤੇ ਲੈਨਿਨ ਦੀ ਤਸਵੀਰ ਸੀ, ਕੱਢਿਆ ਤੇ ਉਸ ਅੱਗੇ ਕਰਕੇ ਆਖਿਆ, "ਲੈ ਫੜ ਤੇ ਜਾ।" ਉਹ ਆਪਣੀ ਬਾਂਹ ਛੰਡੀ ਤੇ ਕ੍ਰੋਧ ਨਾਲ ਆਖਿਆ, "ਨੀਅਤ, ਨੀਅਤ, ਨਹੀਂ, ਨਹੀਂ।"
ਮੈਂ ਉਸ ਵੱਲ ਪਰੇਸ਼ਾਨ ਹੋ ਕੇ ਤੱਕਿਆ। ਕੀ ਆਖਦੀ ਸੀ ਉਹ? ਕੀ ਉਹ ਹੋਰ ਰੂਬਲ ਭਾਲਦੀ ਸੀ? ਸ਼ਾਇਦ 50 ਰੂਬਲ ਥੋੜ੍ਹੇ ਸਨ। ਇਸ ਨਾਲ ਤਾਂ ਉਸ ਦਾ ਬੂਟਾਂ ਦਾ ਇੱਕ ਜੋੜਾ ਵੀ ਨਹੀਂ ਸੀ ਜੁੜਨਾ। ਮੈਂ ਜੇਬ ਵਿੱਚ ਹੱਥ ਮਾਰਿਆ ਤੇ 100 ਰੂਬਲ ਦਾ ਨੋਟ ਕੱਢਿਆ। ਉਸ ਨੇ ਝੱਟ ਦੇਣੀ ਖੋਹ ਲਿਆ ਤੇ ਆਪਣੀ ਮੁੱਠੀ ਵਿੱਚ ਮਰੋੜ ਮਰੋੜ ਤਰੋੜ ਕੇ ਮੇਰੀ ਜੇਬ ਵਿੱਚ ਝੋਕ ਦਿੱਤਾ। ਉਸ ਦਾ ਚਿਹਰਾ ਗੁੱਸੇ ਨਾਲ ਖਿੱਚਿਆ ਹੋਇਆ ਸੀਗਾ। ਮੈਂ ਚੁੱਪਚਾਪ ਉਸ ਨਾਲ ਤੁਰਦਾ ਰਿਹਾ। ਮੋੜ ਉੱਤੋਂ ਇੱਕ ਜੋੜਾ ਆ ਰਿਹਾ ਸੀਗਾ। ਉਹ ਬੈਂਚ ਉੱਤੇ ਬੈਠ ਗਏ। ਮੈਂ ਉਹਨਾਂ ਕੋਲ ਰੁਕ ਗਿਆ। ਤੀਵੀਂ ਨੇ ਸੂਹਾ ਰੁਮਾਲ ਬੰਨ੍ਹਿਆ ਹੋਇਆ ਸੀਗਾ ਤੇ ਆਦਮੀ ਦੇ ਗਲ ਵਿੱਚ ਢਿੱਲੀ ਪੀਲੇ ਰੰਗ ਦੀ ਨੈਕਟਾਈ ਸੀਗੀ। ਮੈਂ ਉਹਨਾਂ ਨੂੰ ਆਖਿਆ, "ਮੈਂ ਮਾਸਕੋ ਹੋਟਲ ਜਾਣਾ ਚਾਹੁੰਦਾ ਹਾਂ।" ਆਦਮੀ ਖੜ੍ਹਾ ਹੋ ਗਿਆ। "ਕੀ ਚਾਹੀਦਾ ਏ ਤੁਹਾਨੂੰ?" ਉਸ ਪੁੱਛਿਆ। ਉਸ ਨੂੰ ਮਾੜੀ ਮੋਟੀ ਅੰਗਰੇਜ਼ੀ ਆਉਂਦੀ ਸੀਗੀ। ਮੇਰੇ ਨਾਲ ਤੀਵੀਂ ਨੇ ਉਸ ਨੂੰ ਕੁਝ ਆਖਿਆ ਤੇ ਦੋਵੇਂ ਗੱਲਾਂ ਕਰਨ ਲੱਗ ਪਏ ਸੀ। ਮੈਂ ਰੂਸੀ ਦੇ ਬੱਸ ਇਹੋ ਸ਼ਬਦ ਸਮਝ ਸਕਿਆ ਸੀਗਾ, ਕਰਾਸੀਵਾ ਸੋਹਣਾ, ਇੰਡੀਸੀਕਾ ਹਿੰਦੁਸਤਾਨੀ, ਦਾ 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 ਮਤਲਬ ਹਾਂ ਹਾਂ। ਆਦਮੀ ਨੇ ਮੇਰੇ ਵੱਲ ਤੱਕਿਆ ਤੇ ਆਖਿਆ, "ਤੁਹਾਡੀ ਦੋਸਤ ਤੁਹਾਨੂੰ ਪਸੰਦ ਕਰਦੀ ਏ।" ਮੈਂ ਪੁੱਛਿਆ, "ਪਰ ਇਹ ਮੇਰੇ ਪਾਸੋਂ ਕੀ ਚਾਹੁੰਦੀ ਏ?" ਫਿਰ ਉਹ ਦੋਵੇਂ ਰੂਸੀ ਮਾਰਨ ਲੱਗੇ। ਇੰਡੀਸੀਕੀ, ਨਹਿਰੂ, ਕਾਸਾਵੀਕਾ, ਰਾਜ ਕਪੂਰ ਤੇ ਹੋਰ ਸੱਸਿਆਂ ਨਾਲ ਸ਼ੂਕਦੇ ਰੂਸੀ ਸ਼ਬਦ ਸੀਗੇ। ਆਦਮੀ ਨੇ ਮੈਨੂੰ ਦੱਸਿਆ, ਇਹ ਇੱਕ ਬੇਕਰੀ ਵਿੱਚ ਕੰਮ ਕਰਦੀ ਹੈ। ਜਦ ਪੰਡਤ ਨਹਿਰੂ ਆਏ ਸਨ ਤਾਂ ਇਸ ਨੇ ਉਹਨਾਂ ਲਈ ਖਾਸ ਕੇਕ ਤਿਆਰ ਕੀਤਾ ਸੀਗਾ। ਇਸ ਨੇ ਰਾਜ ਕਪੂਰ ਨੂੰ ਫਿਲਮਾਂ ਵਿੱਚ ਤੱਕਿਆ ਹੈ। ਇਸ ਹਿੰਦੁਸਤਾਨ ਨੂੰ ਤਸਵੀਰਾਂ ਤੇ ਫਿਲਮਾਂ ਰਾਹੀਂ ਵੀ ਦੇਖਿਆ ਹੈ। ਇਹ ਹਿੰਦੁਸਤਾਨ ਨੂੰ ਪਿਆਰ ਕਰਦੀ ਹੈ। ਤੂੰ ਹਿੰਦੁਸਤਾਨ ਤੋਂ ਆਇਆ ਹੈ, ਪੰਡਤ ਨਹਿਰੂ ਤੇ ਰਾਜ ਕਪੂਰ ਦੀ ਧਰਤੀ ਤੋਂ। ਇਹ ਤੇਰੇ ਨਾਲ ਦਰਿਆ ਦੇ ਕੰਢੇ ਸੈਰ ਕਰਨਾ ਸੋਚਦੀ ਸੀ, ਤਾਂ ਜੋ ਕੱਲ੍ਹ ਨੂੰ ਇਹ ਬੇਕਰੀ ਵਿੱਚ ਕੰਮ ਕਰਨ ਵਾਲਿਆਂ ਨੂੰ, ਆਪਣੀਆਂ ਸਹੇਲੀਆਂ ਨੂੰ ਫ਼ਖ਼ਰ ਨਾਲ ਦੱਸ ਸਕਦੀ ਕਿ ਇਸ ਇੱਕ ਹਿੰਦੁਸਤਾਨੀ ਨਾਲ ਸੈਰ ਕੀਤੀ ਏ। ਸਿਰਫ਼ ਇਹ ਇੱਕ ਹਿੰਦੁਸਤਾਨੀ ਨੂੰ ਚੁੰਮਣਾ ਚਾਹੁੰਦੀ ਏ, ਜੋ ਇਸ ਲਈ ਇਸੇ ਤਰ੍ਹਾਂ ਦਾ ਹੈ ਜਿਵੇਂ ਇਹ ਪੰਡਤ ਨਹਿਰੂ ਆ, ਰਾਜ ਕਪੂਰ ਤੇ ਹਿੰਦੁਸਤਾਨੀ ਨੂੰ ਚੁੰਮ ਰਹੀ ਹੋਵੇ। ਮੈਂ ਉਸ ਵੱਲ ਤੱਕਿਆ। ਦੂਰਲੇ ਲੈਂਪਾਂ ਦੀ ਕਾਸ਼ਨੀ ਰੋਸ਼ਨੀ ਵਿੱਚ ਉਸ ਦਾ ਚਿਹਰਾ ਇੱਕ ਨਿਰਾਲੀ ਭਾਅ ਨਾਲ ਦਮਕ ਰਿਹਾ ਸੀਗਾ। ਮੈਂ ਉਸ ਨੂੰ ਪਿਆਰ ਨਾਲ ਗਲਵੱਕੜੀ ਪਾਈ ਤੇ ਚੁੰਮਿਆ। ਉਸ ਆਪਣੇ ਬੋਝੇ ਵਿੱਚੋਂ ਸਿਗਰਟਾਂ ਦੀ ਡੱਬੀ ਕੱਢੀ ਤੇ ਮੈਨੂੰ ਦੇ ਦੇ ਕੁਝ ਆਖਿਆ, ਜਿਸ ਦਾ ਅਰਥ ਇਹ ਸੀਗਾ ਕਿ ਸਿਗਰਟਾਂ ਪੀਣਾ ਬੁਰਾ ਹੈ। ਇਸੇ ਲਈ ਮੈਂ ਤੇਰੇ ਕੋਲੋਂ ਇਹ ਖੋਹ ਕੇ ਰੱਖ ਲਈ ਸੀ। ਲੈ ਸਾਂਭ ਆਪਣੀਆਂ ਸਿਗਰਟਾਂ। ਮੈਂ ਡੱਬੀ ਫੜ ਲਈ ਤੇ ਹੌਲੀ-ਹੌਲੀ ਤੁਰਦਾ ਹੋਇਆ ਹੋਟਲ ਆ ਗਿਆ। ਦੂਜੇ ਦਿਨ ਤਰਕਾਲੀਂ ਜਦ ਮੈਂ ਥੀਏਟਰ ਜਾਣ ਲਈ ਆਪਣੇ ਕਮਰੇ ਵਿੱਚੋਂ ਥੱਲੇ ਆਇਆ ਤਾਂ ਹੋਟਲ ਦੀ ਬੁੱਢੀ ਖਾਦਮਾ ਨੇ ਕਿਹਾ, "ਕਾਮਰੇਡ, ਤੁਹਾਡੇ ਲਈ ਇਹ ਕੇਕ ਇੱਕ ਔਰਤ ਛੱਡ ਗਈ ਹੈ।" ਇਹ ਬਹੁਤ ਵੱਡਾ ਗੋਲ ਕੇਕ ਸੀਗਾ, ਜਿਸ ਉੱਤੇ ਇਹ ਸ਼ਬਦ ਉੱਕਰੇ ਹੋਏ ਸਨ, "ਪਿਆਰੇ ਹਿੰਦੁਸਤਾਨ ਨੂੰ।"